ਹਾਂਜੀ ਵਾਹਿਗੁਰੂ ਜੀ, ਆਪਾਂ ਆ ਗਏ ਹਾਂ ਭਗਤ ਨਾਮਦੇਵ ਜੀ ਦਾ ਜਨਮ ਸਥਾਨ ਆ ਜਿੱਥੇ। ਆਹ ਰਾਹ ਆਉਂਦਾ ਇਧਰੋਂ, ਇੱਧਰ ਨੂੰ ਚੱਲਦੇ ਆ। ਭਗਤ ਨਾਮਦੇਵ ਜੀ ਦਾ ਜਨਮ ਸਥਾਨ ਵੀ ਆ, ਜਿੱਥੇ ਮੰਦਿਰ ਘੁਮਾਇਆ ਸੀ ਉਹ ਥੋੜਾ ਦੂਰ ਆ, ਉਹ ਵੀ ਦੇਖਦੇ ਆ ਆਪਾਂ ਬਾਅਦ ਚ। ਤੇ ਜਿੱਥੇ ਉਹਨਾਂ ਨੇ ਭਗਤੀ ਕਰੀ ਸੀ। ਆਹ ਗਲੀਆਂ ਏ, ਉਹ ਲਿਖਿਆ ਹੋਇਆ ਧੰਨ ਧੰਨ ਬਾਬਾ ਨਾਮਦੇਵ ਜੀ, ਬਾਬਾ ਜੀ ਦਾ ਘਰ। ਆਹ ਘਰ ਆ ਜੀ। ਆਹ ਘਰ ਆ, ਇੱਥੇ ਭਗਤ ਨਾਮਦੇਵ ਜੀ ਦਾ ਜਨਮ ਸਥਾਨ ਆ ਇਹ। ਚੱਲਦੇ ਆ ਆਪਾਂ ਅੰਦਰ। ਵਾਹਿਗੁਰੂ ਜੀ ਕੀ ਫਤਿਹ।
ਧੰਨ ਭਾਗ ਆ ਜੀ, ਵਡਭਾਗੇ ਤੁਸੀਂ, ਅਸੀਂ ਜਿਨ੍ਹਾਂ ਨੇ ਅੱਜ ਉਸ ਪਵਿੱਤਰ ਸਥਾਨ ਦੇ, ਉਸ ਭਾਗਾਂ ਵਾਲੀ ਧਰਤੀ ਦੇ ਦਰਸ਼ਨ ਕੀਤੇ, ਜਿੱਥੇ ਸ਼੍ਰੋਮਣੀ ਭਗਤ ਭਗਤ ਨਾਮਦੇਵ ਜੀ ਦਾ ਜਨਮ ਹੋਇਆ, ਉਹੀ ਘਰ ਹੈ ਉਹ ਜਗ੍ਹਾ ਹੈ।
ਜੀ। ਜੀ।
ਇਹ ਨਾਨਕਾ ਪਰਿਵਾਰ 'ਚ ਪੈਦਾ ਹੋਏ ਸੀ 1270, 28 ਅਕਤੂਬਰ 1270 70।
ਜੀ। ਜੀ।
ਗੁਰੂ ਨਾਨਕ ਦੇਵ ਜੀ 1469 ਚ ਆਏ।
ਹਾਂਜੀ।
ਇਹਦਾ ਮਤਲਬ ਗੁਰੂ ਸਾਹਿਬ ਤੋਂ ਪਹਿਲੇ, 500 ਤੋਂ ਪਹਿਲਾਂ ਇਹਨਾਂ ਦਾ ਜਨਮ ਹੋਇਆ।
ਪਹਿਲਾਂ। ਜੀ।
ਜਿਨ੍ਹਾਂ ਨੂੰ ਆਪਾਂ ਜਦੋਂ ਅਖੰਡ ਪਾਠ ਕਰਦੇ ਹਾਂ, ਸਹਿਜ ਪਾਠ, ਬਾਣੀ ਪੜ੍ਹਦੇ ਹਾਂ, ਇਹਨਾਂ ਨੂੰ ਵੀ ਸਤਿਕਾਰ ਦਿੰਦੇ ਹਾਂ।
ਜੀ। ਜੀ। ਜੀ, ਜੀ।
15 ਭਗਤ ਹੋਰ 11 ਭਗਤ, ਜਿਨ੍ਹਾਂ ਚੋਂ ਇਹ ਸ਼੍ਰੋਮਣੀ ਭਗਤ ਭਗਤ ਨਾਮਦੇਵ ਜੀ।
ਜੀ। ਜੀ। ਜੀ।
ਇੱਥੇ ਇਹਨਾਂ ਦਾ ਨਾਨਕਾ ਪਰਿਵਾਰ।
ਠੀਕ ਹੈ।
ਨਾਨਕਾ ਪਰਿਵਾਰ।
ਜੀ।
ਪਿੰਡ ਇਹਨਾਂ ਦਾ ਪੁੰਡਰਪੁਰ, ਪੁੰਡਰਪੁਰ।
ਠੀਕ।
ਮਹਾਰਾਸ਼ਟਰ 'ਚ।
ਹਾਂਜੀ।
ਜਿੱਥੋਂ ਦਸ਼ਮੇਸ਼ ਪਿਤਾ ਨੇ ਬਿਹਾਰ 'ਚ ਪਟਨਾ ਸਾਹਿਬ 'ਚ ਜਨਮ ਲਿਆ।
ਜੀ।
ਅਵਤਾਰ ਧਾਰਿਆ।
ਜੀ।
ਅਨੰਦਪੁਰ ਸਾਹਿਬ, ਆਨੰਦੀ ਪੁਰੀਆਂ 'ਚ ਉੱਥੇ ਵਸਾਇਆ।
ਜੀ।
ਕਈ ਕੌਤਕ ਕੀਤੇ।
ਜੀ।
ਇਹਨਾਂ ਨੇ ਵੀ ਆਪਣੇ ਇੱਥੇ, ਇਹ ਆਪਣੇ ਪਿੰਡ ਪੁੰਡਰਪੁਰ, ਇੱਥੇ 38 ਸਾਲ ਰਹਿ ਕੇ ਅਨੇਕਾਂ ਹੀ ਪਤਾ ਨਹੀਂ ਪਿਛਲੇ ਜਨਮ ਤੋਂ ਕਿੰਨੇ ਜਨਮਾਂ ਤੋਂ ਭਗਤੀ ਕਰਦੇ ਆ ਰਹੇ ਸੀ।
ਜੀ। ਜੀ।
ਉਹ ਮਾਤਾ ਪਿਤਾ ਨੇ ਪਤਾ ਨਹੀਂ ਕਿੰਨੇ ਕੁ ਜਨਮ ਤਪੱਸਿਆ ਭਗਤੀ ਕੀਤੀ ਹੋਣੀ, ਜਿਨ੍ਹਾਂ ਦੇ ਕੁੱਖੋਂ ਇਹਨਾਂ ਨੇ ਜਨਮ ਲਿਆ।
ਜੀ। ਜੀ।
ਔਰ ਇਹਨਾਂ ਨੇ ਆ ਕੇ ਇਸ ਪਖੰਡੀ ਸੰਸਾਰ ਨੂੰ, ਜਾਤਾਂ ਪਾਤਾਂ ਪਖੰਡਾਂ ਚ ਜਿਹੜੇ ਊਚ ਨੀਚ ਚ ਰੱਬ ਸਮਝਦੇ ਸੀ, ਉਹਨਾਂ ਨਾਲ ਆ ਕੇ ਟੱਕਰ ਲਈ।
ਜੀ। ਹਾਂਜੀ। ਜੀ ਜੀ। ਜੀ।
ਹਾਂਜੀ, ਤੇ ਇੱਥੋਂ ਫਿਰ ਇਹ ਅਖੀਰਲਾ ਸਮਾਂ ਇਹਨਾਂ ਦਾ ਗੁਰਦਾਸਪੁਰ ਜ਼ਿਲ੍ਹੇ 'ਚ ਪਿੰਡ ਘੁਮਾਣ, ਉੱਥੇ 18-19 ਸਾਲ ਰਹੇ।
ਹਾਂਜੀ। ਜੀ। ਜੀ।
ਉੱਥੇ ਬੜੀ ਤਪੱਸਿਆ ਕੀਤੀ।
ਜੀ।
ਉੱਥੇ ਤਪਿਆਣਾ ਸਾਹਿਬ ਗੁਰਦੁਆਰਾ ਸਾਹਿਬ ਬਣਿਆ ਵਾ, ਜਿੱਥੇ ਆ ਲੋਹੜੀ ਨੂੰ ਬਹੁਤ ਮੇਲਾ ਲੱਗਦਾ।
ਜੀ। ਜੀ। ਹਾਂਜੀ।
ਬਹੁਤ ਕਦੇ ਦੇਸ਼ਾਂ ਵਿਦੇਸ਼ਾਂ, ਅਸੀਂ ਐਵੇਂ ਕਹੀਏ ਸਾਡੇ ਤਾਂ ਨਹੀਂ, ਅਸੀਂ ਦਰਸ਼ਨ ਨਹੀਂ ਕਰ ਸਕੇ। ਮੈਂ ਜ਼ਰੂਰ ਕਰਾਂਗਾ ਹੁਣ ਦਰਸ਼ਨ,
ਜੀ।
ਜਾ ਨਹੀਂ ਹੋਇਆ। ਤੇ ਉੱਥੇ ਕਦੇ ਬਹੁਤ ਵੱਡਾ ਗੁਰਦੁਆਰਾ ਸਾਹਿਬ। ਸਵੇਰੇ ਇੱਕ ਸੱਜਣ ਆਇਆ, ਉਸੇ ਇਲਾਕੇ ਦਾ ਸੀ, ਉਹਨੂੰ ਉੱਥੇ ਹਾਲ ਪੂਰਾ ਭਰਿਆ ਹੋਇਆ।
ਹਾਂਜੀ।
ਉਹ ਕਹਿੰਦਾ ਜੀ ਮੈਂ ਤਪਿਆਣਾ ਸਾਹਿਬ ਤੋਂ ਉਹ ਆਇਆ, ਕਹਿੰਦਾ ਉੱਥੇ ਗੁਰਦੁਆਰਾ ਸਾਹਿਬ ਸੀ,
ਜੀ।
ਉਹ ਪਿੰਡ ਤੋਂ ਆਇਆ ਸੀ, ਗੁਰਦਾਸਪੁਰ ਜ਼ਿਲ੍ਹਾ ਦਾ।
ਹਾਂਜੀ, ਆਪਾਂ ਆ ਗਏ ਅੰਦਰ। ਇਹ ਨਾਮਦੇਵ ਜੀ ਦਾ, ਮਹਾਰਾਜ ਜੀ ਦਾ ਉਹੀ ਘਰ ਆ ਜੀ ਜਿਹੜਾ ਜਿੱਥੇ ਮਹਾਰਾਜ ਦਾ ਨਾਨਕਾ ਘਰ ਦੱਸਿਆ ਜਾਂਦਾ ਹੈ। ਇੱਥੇ ਮਹਾਰਾਜ ਰਹਿੰਦੇ ਸੀ। ਆਪਾਂ ਘੁੰਮ ਕੇ, ਇਹ ਜਗ੍ਹਾ ਪਹਿਲਾਂ ਤਾਂ ਬਹੁਤ ਉੱਚੀ ਸੀ, ਹੁਣ ਸਾਈਡਾਂ ਤੇ ਭਰਤਾਂ ਪੈ ਗਈਆਂ ਕਰਕੇ ਨੀਵੀਂ ਰਹਿ ਗਈ। ਇਹ ਛੱਤ ਸੀਗੀ ਘਰ ਦੀ ਜੀ। ਹਾਂਜੀ, ਤੇ ਇੱਥੋਂ ਆਪਾਂ ਅੰਦਰ ਜਾਣਾ ਜੀ। ਇਹ ਘਰ ਦਾ ਗੇਟ ਸੀਗਾ। ਆਜੋ, ਇਹ ਜਗ੍ਹਾ ਜੀ ਮਹਾਰਾਜ ਜੀ ਦੀ। ਹਾਂਜੀ, ਇਹ ਮਹਾਰਾਜ ਜੀ ਦਾ ਘਰ ਦਾ ਅੰਦਰਲਾ ਪਾਸਾ ਜੀ, ਕਮਰਾ ਜਿਹਨੂੰ ਕਹਿ ਦਈਏ, ਉਹ ਚੀਜ਼ ਆ। ਇੱਥੋਂ ਦੀ ਆਪਾਂ ਬਾਹਰ ਨਿਕਲਣਾ ਜੀ। ਇਹ ਚੁਗਾਠਾਂ ਵੀ ਕਹਿੰਦੇ ਮਹਾਰਾਜ ਵੇਲੇ ਦੀਆਂ ਦੱਸੀਆਂ ਜਾਂਦੀਆਂ। ਇੱਥੋਂ ਦੀ ਆਪਾਂ ਬਾਹਰ ਨਿਕਲਦੇ ਹਾਂ ਜੀ।
ਚਲੋ ਹੈਗੀ ਠੀਕ
ਵਾਹਿਗੁਰੂ ਜੀ।
ਉਹ ਜਿਹੜੇ